ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰ ਰਹੇ ਹਾਂ ਉਹਨਾਂ ਲੋਕਾਂ ਬਾਰੇ ਜੋ ਹਮੇਸ਼ਾ ਆਪਣੇ ਆਪ ਨੂੰ ਸਹੀ ਸਾਬਤ ਕਰਦੇ ਹਨ। ਇਹ ਜੋ ਲੋਕ ਜੋ ਖੁਦ ਨੂੰ ਸਹੀ ਸਮਝਦੇ ਹਨ, ਹਰ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਠੀਕ ਸਮਝਦੇ ਹਨ, ਉਹ ਲੋਕ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਹਨ। ਇਹ ਜੋ ਲੋਕ ਤੁਹਾਨੂੰ ਪਰਿਵਾਰ ਦੇ ਵਿੱਚ ਮਿਲ ਜਾਣਗੇ, ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਤੁਹਾਡੀ ਟੀਮ ਦੇ ਵਿੱਚ, ਤੁਹਾਡੇ ਸਟਾਫ ਦੇ ਵਿੱਚ, ਖਾਸ ਕਰਕੇ ਲੋਕ ਮੈਨੇਜਰ ਲੈਵਲ ਦੇ ਜਾਂ ਵੱਡੇ ਜੋ ਹੁੰਦੇ ਨੇ ਪਰਿਵਾਰ ਦੇ ਵਿੱਚ, ਉਹ ਹੁੰਦੇ ਨੇ, ਕਿਉਂਕਿ ਇਹਨਾਂ ਸਾਹਮਣੇ ਕੋਈ ਬੋਲ ਵੀ ਨਹੀਂ ਸਕਦਾ। ਪਰ ਜੋ ਤੁਹਾਡੇ ਨੀਚੇ ਸਟਾਫ ਕੰਮ ਕਰ ਰਿਹਾ ਹੋਵੇਗਾ, ਤੁਹਾਡੇ ਪਰਿਵਾਰ ਦੇ ਦੂਸਰੇ ਦੂਜੇ ਮੈਂਬਰ ਹੋਣਗੇ, ਉਹਨਾਂ ਨੂੰ ਪਤਾ ਹੋਵੇਗਾ ਕਿ ਇਹ ਜੋ ਬੰਦਾ ਇੱਥੇ ਗਲਤੀ ਕਰ ਰਿਹਾ ਹੈ, ਪਰ ਉਹ ਡਰ ਦੇ ਕਾਰਨ ਤੁਹਾਨੂੰ ਦੱਸਣਗੇ ਨਹੀਂ। ਸੋ ਇਸ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹ ਹੈ ਕਿ ਜਦੋਂ ਬੱਚਾ ਸਕੂਲ ਜਾਂਦਾ ਹੈ ਤਾਂ ਉਹ ਗਲਤੀ ਕਰਦਾ ਹੈ ਤਾਂ ਉਸਨੂੰ ਉਹਦੇ ਟੀਚਰ ਆ ਉਹ ਸਮਝਾਉਂਦੇ ਨੇ। ਫਿਰ ਥੋੜ੍ਹਾ ਵੱਡਾ ਹੁੰਦਾ ਹੈ ਤਾਂ ਕੋਈ ਗਲਤੀ ਕਰਦਾ ਹੈ ਤਾਂ ਮਾਂ-ਬਾਪ ਉਸਨੂੰ ਗਾਈਡ ਕਰਦਾ ਹੈ, ਕੋਈ ਹੋਰ ਗਾਈਡ ਕਰਦਾ ਹੈ। ਤਾਂ ਸਭ ਤੋਂ ਵੱਡੀ ਗਲਤੀ ਉਦੋਂ ਹੋ ਜਾਂਦੀ ਹੈ ਜਦੋਂ ਅਸੀਂ ਇਹ ਸੋਚ ਲੈਂਦੇ ਹਾਂ ਕਿ ਹੁਣ ਅਸੀਂ ਪੜ੍ਹ ਲਿਖ ਲਿਆ ਹੈ, ਹੁਣ ਅਸੀਂ ਜਵਾਨ ਹੋ ਗਏ ਹਾਂ, ਹੁਣ ਅਸੀਂ ਖੁਦ ਪੈਸਾ ਕਮਾ ਰਹੇ ਹਾਂ, ਤਾਂ ਸਾਨੂੰ ਕਿਸੇ ਦਾ ਡਰ ਨਹੀਂ ਰਿਹਾ, ਅਸੀਂ ਜੋ ਕਰਾਂਗੇ ਠੀਕ ਕਰਾਂਗੇ। ਇਹ ਵਾਲੀ ਜੋ ਗੱਲ ਆ ਇਨਸਾਨ ਨੂੰ ਇੰਨਾ ਕੁ ਜ਼ਿਆਦਾ ਗਿਰਾ ਦਿੰਦੀ ਹੈ ਕਿ ਉਹ ਭਾਵੇਂ ਗਲਤੀ ਤੇ ਗਲਤੀ ਕਰੇ, ਪਰ ਉਹਨੂੰ ਕਦੀ ਅਹਿਸਾਸ ਨਹੀਂ ਹੁੰਦਾ। ਇਹਦਾ ਮੇਨ ਕਾਰਨ ਇਹ ਕਿ ਉਹਨੂੰ ਕੋਈ ਦੱਸਣ ਵਾਲਾ ਨਹੀਂ ਕਿ ਤੂੰ ਗਲਤ ਰਸਤੇ ਤੇ ਜਾ ਰਿਹਾ ਹੈ, ਤੂੰ ਗਲਤ ਡਿਸੀਜਨ ਲੈ ਰਿਹਾ ਹੈ। ਸੋ ਇਸ ਸਿਚੁਏਸ਼ਨ ਤੋਂ ਬਚਣ ਵਾਸਤੇ, ਕਿਉਂਕਿ Gurmat Parkash World Wide channel ਨਾਲ ਜੋ ਵੀ ਲੋਕ ਜੁੜੇ ਹਨ, ਅਸੀਂ ਇਹੀ ਕੋਸ਼ਿਸ਼ ਕਰਨੀ ਹੈ ਕਿ ਸਾਡੀ ਜ਼ਿੰਦਗੀ ਦੀ ਨਿੱਕੀ ਨਿੱਕੀ ਜੋ ਮੂਵਮੈਂਟ ਹੈ ਉਹ ਵੀ ਠੀਕ ਹੋਵੇ, ਨਿੱਕੀ ਨਿੱਕੀ ਆਦਤ, ਸਾਡੀ ਨਿੱਕੀ ਨਿੱਕੀ ਸੋਚ ਵੀ ਇੱਕ ਸਹੀ ਰਸਤਿਆਂ ਤੇ ਚੱਲੇ। ਸੋ ਹਮੇਸ਼ਾ ਸਾਡੀ ਇਹ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਆਪ ਨੂੰ ਇੱਕ ਸਟੂਡੈਂਟ ਵਾਲੀ ਜੋ ਲਾਈਫ ਆ ਉਹ ਜੀਏ। ਕਦੀ ਇਹ ਨਾ ਸਮਝੀਏ ਕਿ ਅਸੀਂ ਜੋ ਕਹਿ ਰਹੇ ਹਾਂ ਉਹ ਠੀਕ ਹੀ ਹੋਵੇਗਾ, ਜੋ ਅਸੀਂ ਮੰਨ ਰਹੇ ਹਾਂ ਉਹ ਠੀਕ ਹੀ ਹੋਵੇਗਾ। ਹਮੇਸ਼ਾ ਸਾਨੂੰ ਜੋ ਗਾਈਡ ਕਰਨ ਵਾਲਾ ਉਹ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜਦੋਂ ਅਸੀਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਤਾਂ ਸਾਨੂੰ ਸੇਧ ਆਵੇਗੀ। ਆਪਣੀ ਲਾਈਫ ਦੇ ਵਿੱਚ ਅਸੀਂ ਆਪਣੇ ਆਪ ਵਿੱਚ ਉਲਝਾਂਗੇ, ਸਾਨੂੰ ਪਤਾ ਹੋਵੇਗਾ ਕਿ ਕਿਹੜੀਆਂ ਗੱਲਾਂ ਜਾਂ ਕਿਹੜੀਆਂ ਇਸ ਤਰ੍ਹਾਂ ਦੀਆਂ ਆਦਤਾਂ ਜੋ ਸਾਨੂੰ ਆਪਣੇ ਆਪ ਵਿੱਚੋਂ ਕੱਢ ਦੇਣੀਆਂ ਚਾਹੀਦੀਆਂ ਤੇ ਕਿਹੜੀਆਂ ਆਦਤਾਂ ਵਧੀਆ ਜੋ ਸਾਨੂੰ ਆਪਣੇ ਆਪ ਦੇ ਵਿੱਚ ਅਡੋਪਟ ਉਹ ਕਰਨੀਆਂ ਚਾਹੀਦੀਆਂ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਨ੍ਹਾਂ ਲੋਕਾਂ ਨੂੰ ਆਪਣੇ ਆਪ ਤੇ ਬਹੁਤ ਜ਼ਿਆਦਾ ਘਮੰਡ ਹੋ ਗਿਆ ਹੈ ਔਰ ਉਹ ਇਹ ਸੋਚਦੇ ਨੇ ਕਿ ਅਸੀਂ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਗਲਤੀ ਨਹੀਂ ਕਰ ਰਹੇ, ਅਸੀਂ ਆਪਣੇ ਪਰਿਵਾਰ ਨੂੰ ਪਾਲ ਰਹੇ ਹਾਂ, ਅਸੀਂ ਆਪਣੀ ਟੀਮ ਨੂੰ ਗਾਈਡ ਕਰ ਰਹੇ ਹਾਂ, ਅਸੀਂ ਆਪਣੇ ਸਟਾਫ ਨੂੰ ਗਾਈਡ ਕਰ ਰਹੇ ਹਾਂ। ਇਹ ਜਦੋਂ ਭੁਲੇਖਾ ਪੈ ਜਾਂਦਾ ਹੈ ਕਿ ਅਸੀਂ ਗਾਈਡ ਕਰ ਰਹੇ ਹਾਂ ਤਾਂ ਉਦੋਂ ਇਨਸਾਨ ਗਲਤੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਸੋ ਕਦੀ ਜਦੋਂ ਵੀ ਕਿਸੇ ਨੂੰ ਤੁਸੀਂ ਗਾਈਡ ਕਰ ਰਹੇ ਹੋ, ਤੁਸੀਂ ਵੱਡੇ ਲੈਵਲ ਤੇ ਪਹੁੰਚ ਗਏ ਹੋ, ਤਾਂ ਤੁਹਾਡੀ ਜ਼ਿੰਮੇਵਾਰੀ ਹੋਰ ਬਣ ਜਾਂਦੀ ਹੈ ਕਿ ਹਰ ਰੋਜ਼ ਕੁਝ ਨਵਾਂ ਸਿੱਖਦੇ ਰਹੋ, ਕੁਝ ਨਵਾਂ ਪੜ੍ਹਦੇ ਰਹੋ, ਆਪਣੇ ਆਪ ਨੂੰ ਇੱਕ ਸਟੂਡੈਂਟ ਦੀ ਤਰ੍ਹਾਂ ਰੱਖੋ ਔਰ ਜੋ ਵੀ ਡਿਸੀਜਨ ਲੈਣਾ ਇਕੱਲਾ ਆਪਣੇ ਵੱਲ ਵੇਖ ਕੇ ਨਾ ਲਓ, ਬਾਕੀ ਜੋ ਪਰਿਵਾਰ ਆ, ਬਾਕੀ ਜੋ ਲੋਕ ਆ, ਉਹਨਾਂ ਨੂੰ ਮੱਦੇਨਜ਼ਰ।